ਵੀਡੀਓ ਸ਼ੇਅਰ ਕਰਕੇ ਆ ਜਾਓ। ਵੈਸੇ ਇਹਦੀ ਕੀਮਤ ਹੈਗੀ ਆ ਤੀਹ ਹਜ਼ਾਰ ਰੁਪਿਆ, ਪਰ ਆਪਣੀ ਜਿਹੜਾ ਵੀਡੀਓ ਦਾ ਸਕਰੀਨਸ਼ਾਟ ਸ਼ੇਅਰ ਦਾ ਬਾਈ ਨੂੰ ਦਿਖਾਊਗਾ, ਤੁਹਾਨੂੰ ਇਹ ਸਾਈਕਲ ਉੱਨੀ ਹਜ਼ਾਰ ਰੁਪਈਆ ਦਾ ਮਿਲ ਜੂ। ਸਾਲ ਦੀ ਇਹਦੇ ਨਾਲ ਗਾਰੰਟੀ ਮਿਲੂਗੀ। ਇੱਕ ਬਾਈ ਜ਼ਰੂਰੀ ਸਵਾਲ, ਇਹ ਕਿੰਨੇ ਕਿਲੋਮੀਟਰ ਚੱਲ ਜਾਂਦਾ ਹੈਗਾ?
ਬੈਟਰੀ ਤੋਂ ਵੀ ਸਾਈ ਇਹ ਵੀਰੇ ਪੱਚੀ ਤੋਂ ਤੀਹ ਕਿਲੋਮੀਟਰ ਚੱਲ ਸਕਦਾ ਹੈ ਆਪਦੇ ਜ਼ੋਰ ਨਾਲ। ਅਗਰ ਆਪਾਂ ਪੈਡਲ ਨਾਲ ਯੂਜ਼ ਕਰ ਲਾਂਗੇ ਤਾਂ ਚਾਲੀ ਕਿਲੋਮੀਟਰ ਵੀ ਇਹ ਚੱਲ ਜਾਏਗਾ।
ਹਾਂਜੀ ਮਿੱਤਰੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ ਤੇ ਤੁਹਾਡੇ ਲਈ ਤੋਹਫਾ ਲੈ ਕੇ ਆਏ ਆ ਇੱਕ। ਇਹ ਸਾਈਕਲ ਵੀ ਆ ਤੇ ਮੋਟਰਸਾਈਕਲ ਵੀ ਆ। ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ ਸਭ ਨੂੰ, ਸਾਡੇ ਨਾਲ ਜੁੜਨ ਦਾ ਬਹੁਤ ਬਹੁਤ ਤੁਹਾਡਾ thank you.
ਸਤਿ ਸ੍ਰੀ ਠੀਕ ਹੈ ਜੀ। ਤੇ ਇਹ ਬਈ ਆਪਾਂ ਸਾਈਕਲ ਆ ਕਿ ਮੋਟਰਸਾਈਕਲ, ਕੀ ਕਵਾਂਗੇ ਇਹਨੂੰ ਆਪਾਂ?
ਇਹ ਸਾਈਕਲ ਕਬ ਮੋਟਰਸਾਈਕਲ ਕਬ ਬੱਚਿਆਂ ਵਾਸਤੇ ਤੋਹਫਾ ਆ, ਵੱਡਿਆਂ ਵਾਸਤੇ, ਸਾਰੇ ਯੂਨੀਕ ਚੀਜ਼ ਹੈ। ਇਹ ਸਾਈਕਲ Electric cycle ਹੈ ਜੀ।
ਠੀਕ ਹੈ।
ਇਹਦਾ ਜਿਹੜਾ ਕੀ ਹੈ, ਮਤਲਬ ਮੈਨੂਅਲ ਪੈਡਲਾਂ ਤੇ ਵੀ ਯੂਜ਼ ਕਰ ਸਕਦੇ ਆ ਆਪਾਂ ਇਹਨੂੰ ਤੇ Electric cycle ਵੀ ਹੈਂਡਲ ਕਰ ਸਕਦੇ ਆ।
ਠੀਕ ਹੈ।
ਫਰੰਟ ਤੇ ਇਹਦੇ ਸਸਪੈਂਸ਼ਨ ਦਿੱਤਾ ਹੋਇਆ, ਸ਼ੋਕਰ ਜਿਹਨੂੰ ਕਹਿ ਸਕਦੇ ਆ।
ਸ਼ੌਕਰ। ਠੀਕ ਹੈ।
ਅੱਗੇ ਪਿੱਛੇ ਦੋਨਾਂ ਤੇ ਡਿਸਕ ਬ੍ਰੇਕ ਲੱਗੀ ਹੋਈ ਹੈ ਜੀ।
ਠੀਕ ਹੈ।
ਬੈਟਰੀ ਰਿਮੂਵੇਬਲ ਹੈ, ਬੈਟਰੀ ਨੂੰ ਉਤਾਰ ਸਕਦੇ ਬਿਨਾ ਬੈਟਰੀ ਤੋਂ ਵੀ ਸਾਈਕਲ।
ਇੱਕ ਬਈ ਜ਼ਰੂਰੀ ਸਵਾਲ, ਇਹ ਕਿੰਨੇ ਕਿਲੋਮੀਟਰ ਚੱਲ ਜਾਂਦਾ ਹੈਗਾ?
ਇਹ ਵੀਰੇ ਪੱਚੀ ਤੋਂ ਤੀਹ ਕਿਲੋਮੀਟਰ ਚੱਲ ਸਕਦਾ ਹੈ ਆਪਦੇ ਜ਼ੋਰ ਨਾਲ। ਅਗਰ ਆਪਾਂ ਪੈਡਲ ਨਾਲ ਯੂਜ਼ ਕਰ ਲਾਂਗੇ ਤਾਂ ਚਾਲੀ ਕਿਲੋਮੀਟਰ ਵੀ ਇਹ ਚੱਲ ਜਾਏਗਾ।
ਵੀ ਮਤਲਬ ਜੇ ਆਪਾਂ ਬਿਨਾਂ ਪੈਡਲ ਯੂਜ਼ ਕਰੇ ਵੀ ਇਹ ਪੱਚੀ ਕਿਲੋਮੀਟਰ ਚੱਲ ਜੂ?
ਬਿਲਕੁਲ ਚੱਲੇਗਾ, ਮਿਨੀਮਮ ਪੱਚੀ ਕਿਲੋਮੀਟਰ ਚੱਲੇਗਾ ਹੀ ਚੱਲੇਗਾ।
ਤੇ ਤੇ ਜਿਵੇਂ ਹੁਣ ਇਹ ਇੱਕ ਆਪਾਂ ਐਕਸਟਰਾ ਬੈਟਰੀ ਲੈ ਕੇ ਰੱਖੀ ਹੋਵੇ ਤੇ ਜਦੋਂ ਉਹ ਵੀ ਖਤਮ ਹੋ ਜੇ, ਆਪਾਂ ਉਸ ਤੋਂ ਬਾਅਦ ਉਹ ਲਾ ਸਕਦੇ ਹਾਂ ਦੁਬਾਰੇ?
ਹਾਂਜੀ,
ਇਹਦੇ ਰਿਮੂਵੇਬਲ ਆ?
ਬਿਲ ਬਿਲਕੁਲ ਲਾ ਸਕਦੇ ਹਾਂ। ਇਹ ਰਿਮੂਵ ਇੱਥੋਂ ਰਿਮੂਵ ਹੋ ਜਾਂਦੀ ਹੈ ਜੀ।
ਠੀਕ ਆ। ਠੀਕ ਹੈ।
ਹੋਰ ਇਸ ਤੋਂ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਵੀ ਇਹ ਰਸਤੇ ਵਿੱਚ ਨਹੀਂ ਰੁਕੂਗਾ, ਤੁਹਾਨੂੰ ਪੈਡਲ ਯੂਜ਼ ਕਰ ਲਓ, ਕਿਤੇ ਮਰਜ਼ੀ ਜਾ ਸਕਦੇ।
ਹਾਂ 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 ਵੀ ਜਿਵੇਂ ਹੁਣ ਆਪਣੇ ਇਲੈਕਟ੍ਰਿਕ।
ਉਸ ਤੋਂ ਬਾਅਦ ਇਹਦੇ 'ਚ ਫੰਕਸ਼ਨਾਂ ਦੀ ਕੋਈ ਕਮੀ ਨਹੀਂ ਹੈ। ਜਾਂ ਦੇਖੋ, ਫਰੰਟ ਤੇ ਐਲ ਈ ਡੀ ਲਾਈਟ ਦਿੱਤੀ ਹੋਈ ਹੈ।
ਠੀਕ ਹੈ।
ਠੀਕ ਹੈ ਜੀ, ਬੈਕ ਤੇ ਵੀ ਐਲ ਈ ਡੀ ਲਾਈਟ ਦਿੱਤੀ ਹੋਈ ਹੈ, ਸੀਟ ਤੇ ਬੈਕ ਤੇ।
ਠੀਕ ਹੈ ਜੀ।
ਠੀਕ ਹੈ ਜੀ, ਕਿਸੇ ਕਿਸਮ ਤੇ ਲਾਈਟ ਵੇਟ ਬਹੁਤ ਚੱਲਦਾ ਹੈ ਤੇ ਰੈਲੇ ਬ੍ਰਾਂਡ ਦਾ ਹੈ।
ਠੀਕ ਹੈ, ਰੈਲੇ ਦਾ।
ਰੈਲੇ ਦਾ ਮੇਡ ਇਨ ਇੰਗਲੈਂਡ ਹੁੰਦਾ ਹੈ ਜੀ। ਕੁਆਲਿਟੀ ਵੱਲੋਂ ਕੋਈ ਦਿੱਕਤ ਨਹੀਂ ਆਉਂਦੀ। ਇੱਕ ਸਾਲ ਦਾ ਇਹਨਾਂ ਦਾ ਗਾਰੰਟੀ ਪੀਰੀਅਡ ਵੀ ਹੁੰਦਾ ਹੈ।
ਤੇ ਹਾਂਜੀ ਮਿੱਤਰੋ, ਇਸ ਤਰ੍ਹਾਂ ਇਸ ਦੇ ਇੱਥੇ ਚਾਬੀ ਲੱਗ ਜਾਂਦੀ ਆ। ਆ ਆਪਣਾ ਰੇਸ ਵਾਲਾ ਕੰਮ ਕਰੂ ਸਾਰਾ।
ਠੀਕ ਹੈ ਜੀ, ਆਹ ਦੂਜੀਆਂ ਚਾਬੀਆਂ ਚਾਬੀਆਂ ਇਹਦੀਆਂ ਜੀ। ਇਹਨੂੰ ਬੈਟਰੀ ਨੂੰ ਉਤਾਰਨਾ ਚਾਹੁੰਦੇ ਹੋ ਉਤਾਰ ਵੀ ਸਕਦੇ ਹੋ ਤੇ ਨਾਲ ਰੱਖਣਾ ਚਾਹੁੰਦੇ ਨਾਲ ਰੱਖਣਾ।
ਠੀਕ ਹੈ।
ਜਦੋਂ ਚਾਰਜ ਕਰਨੇ ਉਤਾਰ ਕੇ ਚਾਰਜ ਲਾ ਲਓ, ਸਾਈਕਲ ਆਪਦਾ ਯੂਜ਼ ਕਰ ਸਕਦੇ ਹੋ ਉਹਦੇ ਬਾਅਦ।
ਠੀਕ ਆ। ਬਾਕੀ ਲਾਈਟ ਵਗੈਰਾ ਤੁਸੀਂ ਚੈੱਕ ਕਰ ਲਓ।
ਹੋਰਨ ਵੀ ਦਿੱਤਾ ਹੋਇਆ ਜੀ,
ਠੀਕ ਹੈ।
ਹੋਰਨ ਵੀ ਹੈਗਾ ਸਾਈਕਲ ਤੇ।
ਠੀਕ ਹੈ, ਇਹਦੇ ਹਾਰਨ ਵੀ ਦਿੱਤਾ, ਸੁੱਚ ਵਗੈਰਾ ਦਿੱਤੀ ਹੈ ਇਹਦੇ ਇੱਥੇ। ਤੇ ਬਣਤਰ ਸਾਈਕਲ ਦੀ ਬਹੁਤ ਵਧੀਆ। ਤੇ ਬਾਈ ਆਪਾਂ ਕੀਮਤ ਦੀ ਗੱਲ ਕਰ ਲਈਏ, ਇਹਦੀ ਆਈਡੀਆ ਜਾਂ ਲਮਸਮ ਕਿੰਨੀ ਕੀ?
ਕੀਮਤ ਇਹ ਤਾਂ ਵੀਰੇ ਸਾਡੇ ਕੋਲ ਸਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਬੰਦਾ, ਫਿਰ ਤਾਂ ਉਹਨੂੰ ਦੇਵਾਂਗੇ ਅਸੀਂ ਪੂਰਾ ਗਿਆਰਾਂ ਹਜ਼ਾਰ ਦਾ ਆਫ, ਪੂਰੇ ਪੂਰੇ ਗਿਆਰਾਂ ਹਜ਼ਾਰ ਰੁਪਏ ਦਾ ਆਫ ਦੇਵਾਂਗੇ ਵੀਰੇ।
ਠੀਕ ਹੈ। ਕਿੰਨੇ ਦਾ ਦੇਵੋਗੇ ਜੀ?
ਤੀਹ ਹਜ਼ਾਰ ਰੁਪਏ ਦੀ ਸਾਈਕਲ ਹੈ, ਗਿਆਰਾਂ ਹਜ਼ਾਰ ਰੁਪਏ ਆਫ ਛੱਡਾਂਗੇ ਉਹਨਾਂ ਨੂੰ। ਵੱਧ ਤੋਂ ਵੱਧ ਸਾਡੀ ਵੀਡੀਓ ਸ਼ੇਅਰ ਕਰਕੇ ਆਵੇ।
ਠੀਕ। ਵੀ ਉੱਨੀ ਹਜ਼ਾਰ ਦਾ ਹੋਊ ਇਹ ਆਪਾਂ ਨੂੰ?
ਹਾਂਜੀ, ਉਹਨਾਂ ਨੂੰ ਉੱਨੀ ਹਜ਼ਾਰ ਦਾ ਦੇਵਾਂਗੇ, ਵੈਸੇ ਸਾਈਕਲ ਦੀ ਕੀਮਤ ਤੀਹ ਹਜ਼ਾਰ ਰੁਪਏ ਹੈ।
ਤੀਹ ਹਜ਼ਾਰ ਆਪਣੀ ਵੀਡੀਓ ਕਰਕੇ ਜਿਹੜਾ ਆਜੂ ਉਹਨੂੰ ਉੱਨੀ ਹਜ਼ਾਰ ਦਾ ਦੇ ਦਿਆਂਗੇ।
ਉੱਨੀ ਹਜ਼ਾਰ ਰੁਪਏ ਦਾ ਦੇ ਦਿਆਂਗੇ।
ਬਈ ਬਚੂਗਾ ਤੁਹਾਨੂੰ ਕੁਛ?
ਨਾ, ਇਹ ਤਾਂ ਸਿਰਫ ਇੱਕ ਮਸ਼ਹੂਰੀ ਆ।
ਸੇਵਾ ਕਰਨੀ ਹੈ।
ਮਸ਼ਹੂਰੀ ਹੈ ਵੀ ਹਾਂ ਵੀ ਭਰਾ ਵੱਧ ਤੋਂ ਵੱਧ ਆਪਣੇ ਨਾਲ ਜੁੜੇ ਰਹਿਣ।
ਠੀਕ ਹੈ।
ਕੰਟਰੋਲ ਰੇਟ ਤੇ ਚੀਜ਼ ਮਿਲ ਜੇ ਉਹਨਾਂ ਨੂੰ, ਵਧੀਆ ਮਿਲ ਚੀਜ਼ ਮਿਲ ਜੇ ਤੇ ਗਲਤ ਨਾ ਕਿਸੇ ਦੇ ਅੜਿੱਕੇ ਫਸ ਜਾਣ।
ਠੀਕ। ਤੇ ਇਹਦੀ ਗਾਰੰਟੀ ਗਰੰਟੀ ਜੀ?
ਬਿਲਕੁਲ ਵੀਰੇ, ਇੱਕ ਸਾਲ ਦੀ ਹੋਊਗੀ ਇਹਦੀ ਮੋਟਰ ਦੀ ਤੇ ਬੈਟਰੀ ਦੀ।
ਠੀਕ ਹੈ। ਠੀਕ ਹੈ। ਮਿੱਤਰੋ, ਆਹ ਤਾਂ ਚੀਜ਼ ਨਾ ਤੋਹਫਾ ਆ ਗਈ ਤੁਹਾਡੇ ਲਈ। ਵੀਡੀਓ ਸ਼ੇਅਰ ਕਰਕੇ ਆ ਜਾਓ। ਵੈਸੇ ਇਹਦੀ ਕੀਮਤ ਹੈਗੀ ਆ ਤੀਹ ਹਜ਼ਾਰ ਰੁਪਿਆ, ਪਰ ਆਪਣੀ ਜਿਹੜਾ ਵੀਡੀਓ ਦਾ ਸਕਰੀਨਸ਼ਾਟ ਸ਼ੇਅਰ ਦਾ ਬਾਈ ਨੂੰ ਦਿਖਾਊਗਾ, ਤੁਹਾਨੂੰ ਇਹ ਸਾਈਕਲ ਉੱਨੀ ਹਜ਼ਾਰ ਰੁਪਈਆ ਦਾ ਮਿਲ ਜੂ। ਸਾਲ ਦੀ ਇਹਦੇ ਨਾਲ ਗਾਰੰਟੀ ਮਿਲੂਗੀ। ਤੇ ਬਾਈ ਐਕਸਟਰਾ ਬੈਟਰੀ ਲੈਣੀ ਹੋਵੇ, ਉਹ ਕਿੰਨੇ ਦੀ ਹੈ ਜੀ?
ਵੈਸੇ ਮਾਰਕੀਟ 'ਚ ਹਜੇ ਇਹਨਾਂ ਦੀਆਂ ਬੈਟਰੀਆਂ ਆਈਆਂ ਨਹੀਂ ਵੀਰੇ। ਵੈਸੇ ਇਹਨਾਂ ਦੀ ਕੀਮਤ ਛੇ ਤੋਂ ਸੱਤ ਹਜ਼ਾਰ ਦੇ ਵਿਚਾਲੇ ਵਿਚਾਲੇ ਹੋਏਗੀ।
ਠੀਕ ਹੈ।
ਜੀ, ਸਾਡਾ ਐਡਰੈਸ ਹੈਗਾ ਹਰਿਆਣਾ ਸਾਈਕਲ ਸਟੋਰ, ਸਬਜ਼ੀ ਮੰਡੀ, ਮੰਡੀ ਡੱਬਵਾਲੀ। ਡੱਬਵਾਲੀ ਤੋਂ ਅਸੀਂ ਬਿਲੋਂਗ ਕਰਦੇ ਹਾਂ ਜੀ।
ਠੀਕ ਹੈ ਜੀ।
ਤੇ ਕੰਟੈਕਟ ਨੰਬਰ ਸਾਡਾ ਹੈਗਾ ਨੌਂ ਚਾਰ ਛੇ ਛੇ ਜ਼ੀਰੋ ਜ਼ੀਰੋ ਇੱਕ ਛੇ ਜ਼ੀਰੋ ਇੱਕ।
ਉਹ ਉੱਪਰ ਤੁਸੀਂ ਆ ਵੀਡੀਓ ਤੇ ਦੇਖ ਸਕਦੇ ਹੋ। ਬਾਕੀ ਬਾਈ ਦਾ ਆਪਾਂ ਕਾਰਡ ਅਟੈਚ ਕਰ ਦਿਆਂਗੇ। ਤੇ ਬਾਈ ਉੱਨੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਸਾਈਕਲ ਮਿਲ ਜੂਗਾ ਤੇ ਬਹੁਤ ਵਧੀਆ ਚੀਜ਼ ਹੈਗੀ। ਅੱਜ ਆਪਾਂ ਜੇ ਕੋਈ ਸਕੂਟਰੀ ਵਗੈਰਾ ਲੈਣੇ ਆਗੇ, ਚਾਲੀ ਪੰਜਾਹ ਹਜ਼ਾਰ ਰੁਪਏ ਲਗਾ ਦਿੰਨੇ ਆ ਉਸ ਤੇ।
ਤੇ ਉਸ ਚੀਜ਼ ਉਹ ਇੰਨੀ ਸੋਲਿਡ ਵੀ ਨਹੀਂ ਹੁੰਦੀ ਤੇ ਬੱਚਿਆਂ ਦੇ ਵਾਸਤੇ ਵੀ ਮਤਲਬ ਯੂਜ਼ੇਬਲ ਨਹੀਂ ਹੈ। ਇਹ ਬੱਚੇ ਬੜੇ ਆਰਾਮ ਨਾਲ ਵਧੀਆ।
ਹਾਂਜੀ, ਬਾਕੀ ਬਈ ਆਇਆ ਨਾ, ਜਿਵੇਂ ਮੰਨ ਕੇ ਚੱਲੋ ਉਹਦੀ ਬੈਟਰੀ ਡਾਊਨ ਹੋ ਗਈ, ਉਹ ਧੱਕਾ ਲਾਉਣਾ ਪਊ, ਇਹ ਬੰਦਾ ਪੈਡਲ ਮਾਰ ਕੇ ਲੈ
ਮਾਰ ਕੇ ਚਲਾ ਸਕਦਾ। ਬਾਕੀ ਇਹ ਵੀ ਗੱਲ ਹੈ ਨਾ ਜੀ, ਇਹ ਸਾਈਕਲ ਤਾਂ ਸਾਈਕਲ ਦੀ ਕੋਸਟ ਹੀ ਘੱਟੋ ਘੱਟ ਇਹਨਾਂ ਦੀ ਪੰਦਰਾਂ ਹਜ਼ਾਰ ਰੁਪਏ ਹੈ ਜੀ।
ਠੀਕ ਹੈ ਬਈ ਆ
ਸਾਈਕਲ ਵੀ ਅਗਰ ਆਪਾਂ ਇਸ ਕੁਆਲਿਟੀ ਦਾ ਲੈਂਦੇ ਨਾ ਜੀ, ਉਹਦੀ ਕੋਸਟ ਹੀ ਪੰਦਰਾਂ ਹਜ਼ਾਰ ਰੁਪਏ ਹੈ। ਇਹ ਤਾਂ ਫਿਰ ਵੀ ਬੈਟਰੀ ਵਾਲਾ।
ਠੀਕ ਹੈ ਠੀਕ ਹੈ, thank you ਜੀ।
Okay brother.